ਹਾਂਜੀ ਸਰ, ਅੱਜ ਪਿੰਡ ਰਾਜੇਕੇ ਔਰ ਮਹਿਮੇ ਚੱਕ ਵੱਲੋਂ ਚਾਈਨਾ ਡੋਰ ਦਾ ਬਾਈਕਾਟ ਕੀਤਾ ਗਿਆ। ਤੁਸੀਂ ਪਿੰਡ ਦੇ ਸਰਪੰਚ ਜੀ, ਕਿਵੇਂ ਤੁਸੀਂ ਮਹਿਸੂਸ ਕੀਤਾ ਕਿ ਇਹ ਚਾਈਨਾ ਡੋਰ ਦਾ ਜਿਹੜਾ ਬਾਈਕਾਟ ਕਰਨਾ ਚਾਹੀਦਾ?
ਵੇਖੋ ਜੀ, ਚਾਈਨਾ ਡੋਰ ਦੇ ਨਾਲ ਕਾਫੀ ਐਕਸੀਡੈਂਟ ਹੋਣ ਡਏ ਸੀਗੇ, ਛੋਟੇ ਛੋਟੇ ਬੱਚਿਆਂ ਦਾ ਨੁਕਸਾਨ ਹੋਣ ਡਿਆ ਸੀਗਾ ਤੇ ਪੰਛੀਆਂ ਦਾ ਵੀ, ਵਾਤਾਵਰਨ ਦਾ ਵੀ ਨੁਕਸਾਨ ਹੋਣ ਡਿਆ ਸੀਗਾ। ਤੇ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਗੱਲ ਕੀਤੀ ਤੇ ਉਹ ਸਾਡੀ ਇਸ ਗੱਲ ਦੇ ਵਿੱਚ ਰਾਜੀ ਹੋ ਗਏ ਵੀ ਠੀਕ ਹੈ, ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰਦੇ ਹਾਂ।
ਕੁਝ ਲੋਕਾਂ ਨੇ ਚਾਈਨਾ ਡੋਰ ਖਰੀਦੀ ਸੀ, ਅੱਜ ਤੁਹਾਡੇ ਵੱਲੋਂ ਜਿਹੜਾ ਉਹਨੂੰ ਜਲਾ ਦਿੱਤਾ ਗਿਆ।
ਹਾਂਜੀ, ਬਿਲਕੁਲ, ਜਿੰਨੇ ਵੀ ਬੱਚੇ ਸੀਗੇ, ਨੌਜਵਾਨ ਸੀਗੇ, ਬਹੁਤ ਸਾਰੇ ਬੱਚਿਆਂ ਨੇ, ਨੌਜਵਾਨਾਂ ਨੇ ਸਾਡਾ ਇਸ ਚੀਜ਼ ਦੇ ਵਿੱਚ ਸਮਰਥਨ ਕੀਤਾ ਵਾ ਤੇ ਆਪਣੀ ਜੋ ਵੀ ਉਹਨਾਂ ਦੀ ਡੋਰ ਹੈਗੀ ਲਿਆ ਕੇ ਇੱਥੇ ਜਲਾਈ ਗਈ ਸਾਰਿਆਂ ਦੇ ਸਾਹਮਣੇ।
ਜੇ ਮੰਨ ਲਓ ਫਿਰ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ, ਤੁਸੀਂ ਐਜ ਏ ਪਿੰਡ ਦੇ ਸਰਪੰਚ ਹੋਣ ਨਾਤੇ ਕੱਲ੍ਹ ਨੂੰ ਉਹ ਤੇ ਕਾਰਵਾਈ ਹੁੰਦੀ ਹੈ, ਕੀ ਤੁਸੀਂ ਉਹਦੀ ਸਪੋਰਟ ਕਰੋਗੇ?
ਨਹੀਂ ਜੀ, ਬਿਲਕੁਲ ਨਹੀਂ। ਅਸੀਂ ਸਵੇਰ ਦੀ ਦੋ ਟਾਈਮ ਆਪਾਂ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰਵਾਈ ਹੋਈ ਆ। ਫਿਰ ਅਸੀਂ ਸਾਰੇ ਪਿੰਡ ਦੇ ਵਿੱਚ ਵੀ ਚੌਕੀਦਾਰ ਵੱਲੋਂ ਵੀ ਅਨਾਊਂਸ ਕੀਤਾ ਗਿਆ ਵਾ ਕਿ ਚਾਈਨਾ ਡੋਰ ਦਾ ਜੋ ਵੀ ਹੈਗਾ ਬਾਈਕਾਟ ਕਰੋ। ਤੇ ਇਸ ਤੋਂ ਉੱਠ ਕੇ ਜਿਹੜਾ ਵੀ ਕੋਈ ਇਹਨੂੰ ਅੱਗੇ ਲੈ ਕੇ ਚੱਲਦਾ ਵਾ, ਉਹ ਖੁਦ ਜ਼ਿੰਮੇਵਾਰ ਹੋਊ। ਪੰਚਾਇਤ ਉਹਦੇ ਪ੍ਰਤੀ ਕੋਈ ਵੀ ਨਹੀਂ ਕਰੂਗੀ, ਉਹਦੇ ਹੈਲਪ ਕੋਈ ਨਹੀਂ ਕਰੂਗੀ।
ਪੁਲਿਸ ਵੱਲੋਂ ਵੀ ਤੁਹਾਨੂੰ ਕੋਈ ਸਹਿਯੋਗ ਕੀਤਾ ਗਿਆ ਕਿ ਇਹਦੇ ਸਬੰਧ 'ਚ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਜੀ?
ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਐਸਐਚਓ ਸਾਹਿਬ ਨੇ ਵੀ ਸਾਨੂੰ ਇਸ ਚੀਜ਼ ਦੇ ਵਿੱਚ ਕਿਹਾ ਵਾ ਕਿ ਤੁਸੀਂ ਇਸ ਚੀਜ਼ ਦੇ ਨਾਲ ਆਪਣੇ ਪਿੰਡ ਦੇ ਵਿੱਚ ਬੱਚਿਆਂ ਨਾਲ, ਨੌਜਵਾਨਾਂ ਨਾਲ ਗੱਲ ਕਰਕੇ ਤੇ ਇਹਦਾ ਬਾਈਕਾਟ ਕਰਵਾਓ। ਬਾਅਦ ਵਿੱਚ ਕੋਈ ਅਗਰ ਕਾਰਵਾਈ ਹੁੰਦੀ ਆ ਤੇ ਉਹ ਪੁਲਿਸ ਫਿਰ ਆਪ ਇਹਦੀ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਹੈਗਾ ਕਰੂਗੀ। ਅਸੀਂ ਬਿਲਕੁਲ ਵੀ ਕਿਸੇ ਦੀ ਮਦਦ ਨਹੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਸੰਕਲਪ ਲਿਆ ਹੈ ਚਾਈਨਾ ਡੋਰ ਨੂੰ ਦਾ ਬਾਈਕਾਟ ਕੀਤਾ, ਇਸ ਤਰ੍ਹਾਂ ਲੱਗਦਾ ਕਿ ਹੋਰਨਾਂ ਪਿੰਡਾਂ ਦੇ ਵੀ ਸਰਪੰਚਾਂ ਨੂੰ ਬਾਈਕਾਟ ਕਰਨਾ ਚਾਹੀਦਾ?
ਚਾਹੀਦਾ, ਚਾਹੀਦਾ, ਬਿਲਕੁਲ। ਹਰ ਪਿੰਡ ਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਜ਼ਰੂਰੀ ਆ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਵਾ। ਡੇਲੀ ਦੀਆਂ ਨਿਊਜ਼ਾਂ ਆ ਰਹੀਆਂ ਨੇ। ਜੇ ਇਹਨਾਂ ਨਿਊਜ਼ਾਂ ਨੂੰ ਵੀ ਦੇਖ ਕੇ ਕੋਈ ਬੰਦਾ, ਕੋਈ ਵੀ ਪਿੰਡ ਮਤਲਬ ਉਹ ਉੱਠ ਕੇ ਖੜ੍ਹਾ ਨਹੀਂ ਹੁੰਦਾ, ਤੇ ਫਿਰ ਬਹੁਤ ਸ਼ਰਮ ਵਾਲੀ ਗੱਲ ਆ। ਹਰ ਇੱਕ ਪਿੰਡ ਨੂੰ ਇਹਦੇ ਪ੍ਰਤੀ ਆਪਣੀ ਵਫਾਦਾਰੀ ਵਿਖਾਉਣੀ ਚਾਹੀਦੀ ਹੈ।
ਅੰਕਲ ਜੀ, ਅੱਜ ਪਿੰਡ ਵਾਸੀਆਂ ਨੇ, ਕੁਝ ਨੌਜਵਾਨ ਹੈ, ਉਹਨਾਂ ਚਾਈਨਾ ਡੋਰ ਦਾ ਜਿਹੜਾ ਬਾਈਕਾਟ ਕੀਤਾ ਹੈ।
ਜੀ।
ਕਿਉਂ ਲੋੜ ਪਈ ਚਾਈਨਾ ਡੋਰ ਦਾ ਬਾਈਕਾਟ ਕਰਨ?
ਸਾਰੇ ਟੀਵੀ ਦੇਖਣੇ ਰੋਜ਼, ਕਿਸੇ ਮੈਡਮ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਬੱਚੇ ਦਾ ਉਂਗਲਾਂ ਕੱਟੀਆਂ ਜਾਣ ਡੀਆਂ, ਕਿਸੇ ਦਾ ਹੱਥ ਕੱਟਿਆ ਜਾਣ ਡਿਆ। ਰੋਜ਼ਾਨਾ ਹੀ ਬਹੁਤ ਜ਼ਿਆਦਾ ਗਲਤ ਹੋ ਰਿਹਾ ਵਾ। ਇਹ ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ। ਸਾਡੇ ਸਰਪੰਚ ਸਾਹਿਬ ਰਾਜੇਕਿਆਂ ਦੇ ਬਹੁਤ ਵਧੀਆ 2 ਦਿਨ ਤੋਂ ਅਨਾਊਂਸਮੈਂਟ ਕਰਨ ਡਏ ਆ, ਘਰ ਘਰ ਚੌਕੀਦਾਰ ਕਹਿਣ ਡਿਆ ਕਿ ਆਪਣੇ ਬੱਚਿਆਂ ਨੂੰ ਸੁਧਾਰੋ, ਚਾਈਨਾ ਡੋਰ ਨਹੀਂ ਹੋਣੀ ਚਾਹੀਦੀ ਪਿੰਡ ਦੇ ਵਿੱਚ। ਤੇ ਆਪਾਂ ਪੂਰਾ ਬਾਈਕਾਟ ਕੀਤਾ ਜੀ ਇਸ ਵਾਸਤੇ ਪਿੰਡ ਰਾਜੇਕੇ ਮਹਿਮੇ ਚੱਕ ਵਿੱਚ।
ਲੱਗਦਾ ਜਿਸ ਤਰ੍ਹਾਂ ਤੁਸੀਂ ਕੀਤਾ ਹੈ ਅੱਜ, ਤੁਸੀਂ ਪਿੰਡ ਵਾਸੀਆਂ ਸੰਕਲਪ ਲਿਆ, ਦੂਸਰੇ ਲੋਕਾਂ ਨੂੰ ਵੀ ਇਹ ਤੋਂ ਜਿਹੜੀ ਸੇਧ ਲੈਣੀ ਚਾਹੀਦੀ?
ਬਹੁਤ ਲੋਕੀ ਸਿੱਖ ਮਤ ਲੈਣਗੇ, ਬਹੁਤ ਚੰਗੀ ਗੱਲ ਹੈ, ਕੋਈ ਮਾੜਾ ਕੰਮ ਨਹੀਂ ਹੈਗਾ। ਆਪਾਂ ਕਿਹੜੇ ਬੱਚਿਆਂ ਨੂੰ ਕਿਸੇ ਨਸ਼ੇ ਮਗਰ ਲਾਉਣ ਡੇ ਜਾਂ ਗਲਤ ਪਾਸੇ ਲਾਉਣ ਡੇ, ਚੰਗੇ ਪਾਸੇ ਲਾਉਣ ਡੇ ਕਿ ਬੱਚਿਓ ਚੰਗੇ ਕਰਮ ਕਰੋ, ਕ੍ਰਿਕਟ ਖੇਡੋ, ਫੁੱਟਬਾਲ ਖੇਡੋ, ਹੋਰ ਚੰਗੇ ਕੰਮ ਕਰੋ, ਗੌਰਮੈਂਟ ਵੀ ਤੁਹਾਡੇ ਪੂਰੇ ਹੈਲਪ ਕਰੇਗੀ। ਤੇ ਚਾਈਨਾ ਡੋਰ ਲਿਆ ਕੇ ਆਪਾਂ ਪੰਛੀਆਂ ਦੇ ਪਰ ਕੱਟਦੇ ਹਾਂ, ਬੱਚਿਆਂ ਦੇ ਗਲੇ ਕੱਟਦੇ ਹਾਂ, ਉਹ ਸਾਡੇ ਵਾਸਤੇ ਸ਼ੋਭਾ ਨਹੀਂ ਦਿੰਦੀ।
ਜੀ ਸਰ, ਅੱਜ ਚਾਈਨਾ ਡੋਰ ਦਾ ਬਾਈਕਾਟ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀਰ ਜੀ ਇਹੋ ਕਹਿਣਾ ਚਾਹੁੰਦੇ ਆ ਵੀ ਆ ਪੰਛੀ ਜਿੱਦਾਂ ਵਾ, ਇਹ ਪੰਛੀਆਂ ਨੂੰ ਵੀ ਬਹੁਤ ਇਹਦੇ ਨਾਲ ਨੁਕਸਾਨ ਪਹੁੰਚਦਾ ਵਾ। ਤਾਂ ਅਸੀਂ ਹਰ ਬੰਦੇ ਨੂੰ ਇਹੀ ਗੱਲ ਕਹਿੰਦੇ ਆ ਕਿ ਚਾਈਨਾ ਡੋਰ ਦਾ ਮਤਲਬ ਬਾਈਕਾਟ ਕੀਤਾ ਜਾਵੇ, ਇਹਨੂੰ ਨਾ ਵਰਤੋ ਗੱਲ ਕਾਹਦੀ, ਕਿਉਂਕਿ ਆ ਜਿੱਦਾਂ ਹੁਣ ਹਾਦਸੇ ਹੋਣ ਡੇ ਆ, ਨਾ ਹੋਣ ਗੱਲ।
ਕਿਸ ਤਰ੍ਹਾਂ ਤੁਹਾਨੂੰ ਮਤਲਬ ਤੁਹਾਨੂੰ ਲੱਗਾ ਕਿ ਇਹ ਚੀਜ਼ ਦਾ ਬਾਈਕਾਟ ਕਰਨਾ ਚਾਹੀਦਾ? ਤੁਹਾਨੂੰ ਮਤਲਬ ਕਿਵੇਂ ਦਾ ਮਤਲਬ ਮਹਿਸੂਸ ਕੀਤਾ ਵੀ ਇਹ ਬਹੁਤ ਘਾਤਕ ਹੈ?
ਮਹਿਸੂਸ ਇਸ ਕਰਕੇ ਕੀਤਾ ਕਿ ਥੋੜਾ ਜਿਹਾ ਵੇਖੋ, ਆਹ ਇੱਕ ਦੋ ਵੀਡੀਓ ਆਪਣਾ ਵੇਖਦੇ ਆਪਾਂ ਟੀਵੀ ਦੇ ਜਰੀਏ, ਉਹਦੇ ਕਰਕੇ ਤਦ ਕੀਤਾ ਕਿ ਬਹੁਤ ਜਿੱਦਾਂ ਹੁਣ ਆਹ ਇੱਕ ਬੱਚੇ ਦੀ ਦੱਸਣ ਦੇ ਆ ਵੀ ਗਲੇ 'ਚ ਡੋਰ ਫਿਰ ਗਈ ਆ, ਇਦਾਂ ਦੀਆਂ ਗੱਲਾਂ ਵੇਖ ਕੇ ਤੇ ਫਿਰ ਆਪਾਂ ਨੂੰ ਥੋੜਾ ਜਿਹਾ ਮਹਿਸੂਸ ਹੋਇਆ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਮਤਲਬ ਚਾਈਨਾ ਡੋਰ ਦੇ ਨਾਲ ਪਤੰਗ ਜਿਹੜੀ ਆ ਨਾ ਉਡਾਓ।
ਹਾਂਜੀ ਪੁੱਤਰ ਜੀ, ਅੱਜ ਚਾਈਨਾ ਡੋਰ ਦਾ ਬਾਈਕਾਟ ਕੀਤਾ ਹੈ।
ਹਾਂਜੀ, ਅਸੀਂ ਸਾਰੇ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਲਿਆ ਸੀ, ਜਿਹੜੀ ਚਾਈਨਾ ਡੋਰ ਆ ਉਹ ਆਪਣੇ ਲਈ ਤੇ ਸਹੀ ਨਹੀਂ ਹੈ, ਨਾਲ ਵਾਤਾਵਰਨ ਲਈ ਨਹੀਂ ਸਹੀ। ਤੇ ਜਿਵੇਂ ਛੋਟੇ ਬੱਚੇ ਸਾਡੇ ਭੈਣ ਭਰਾ ਆ, ਉਹ ਡੋਰ ਉਹਨਾਂ ਦੇ ਹੱਥ ਫਿਰਦੀ ਆ, ਉਹਨਾਂ ਦੇ ਗਲੇ 'ਤੇ ਫਿਰ ਸਕਦੀ, ਉਹਨਾਂ ਨੂੰ ਸੱਟ ਪੈ ਸਕਦੀ। ਤੇ ਜਿਹਦੇ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਆਹ ਜਿੰਨੇ ਵੀ ਗੱਟੂ ਆ, ਚਾਈਨਾ ਡੋਰ ਆ, ਇਹਨੂੰ ਮਿਲ ਕੇ ਅੱਗ ਲਾਈਏ ਤੇ ਜਿਹੜੇ ਅਸੀਂ ਇੰਜੋਏ ਕਰਨੀ ਹੈ ਲੋਹੜੀ, ਉਹ ਅਸੀਂ ਨੋਰਮਲ ਸੂਤਰ ਨਾਲ ਕਰਕੇ ਤੇ ਅਸੀਂ ਲੋਹੜੀ ਕਰੀਏ।